ਸੁਣ ਕੇ ਗੱਲਾਂ ਸੱਚੀਆਂ ਕਹਿੰਦਾ ਹੈ ਸੁਲਤਾਨ, ਫਿਰ ਪਛਤਾਵੇਂ ਲਾਲਿਆ ਹੁਣ ਨਾ ਕਰੇਂ ਧਿਆਨ। ਆਖਰ ਜਾਨੀ ਚੋਰ ਨੇ ਲਾਲਾ ਲਿਆ ਸਮਝਾਏ, ਲਿਆ ਮਨਾ ਫਿਰ ਬਾਣੀਆ ਸੁਣੋ ਸਭੀ ਚਿੱਤ ਲਾਏ। ਬਾਣੀਏ ਨੂੰ ਜਾਏ ਗੱਦੀ ਤੇ ਬਿਠਾਵੰਦੇ, ਸਿਰ ਉੱਤੇ ਕੁੰਗੂ ਦੀ ਕਟੋਰੀ ਪਾਵੰਦੇ। ਘਰ ਘਰ ਖੁਸ਼ੀਆਂ ਬਹੁਤ ਭਾਰੀਆਂ, ਮੰਗਲ ਕਰਨ ਜੋ ਮਰਦ ਨਾਰੀਆਂ। ਫੁੱਲ ਬਰਸਾਵਣ ਤਮਾਮ ਲੋਗ ਜੀ, ਰਿਹਾ ਬੂੰਦੀ ਗੜ੍ਹ ਮੇਂ ਜਰਾ ਨਾ ਸੋਗ ਜੀ। ਗਨ ਕਾ ਕਰਨ ਜੋ ਨਿਰਤਕਾਰੀਆਂ, ਮੰਗਲ ਕਰਨ ਜੋ ਨਰ ਨਾਰੀਆਂ। ਵੱਜਦੇ ਨੇ ਵਾਜੇ ਵਿੱਚ ਦਰਬਾਰ ਦੇ, ਭੱਟ ਜੱਸ ਗਾਉਣ ਮੂਹਰੇ ਸਰਕਾਰ ਦੇ। ਮਾਲੀ ਡਾਲੀ ਲਿਆਉਣ ਵਿੱਚ ਪਾਏ ਖਾਰੀਆਂ, ਮੰਗਲ ਕਰਨ ਜੋ ਮਰਦ ਨਾਰੀਆਂ। ਹਰ ਘਰ ਹੋਣ ਸਾਰੇ ਪੁੰਨ ਦਾਨ ਜੋ, ਹੋਰ ਖੁਸ਼ੀਆਂ ਦਾ ਹੋਵਦਾ ਨੀ ਬਿਆਨ ਜੋ। ਕੀਤੀਆਂ ਕਿਸ਼ੋਰ ਸੁਲਤਾਨ ਤਿਆਰੀਆਂ, ਮੰਗਲ ਕਰਨ ਜੋ ਮਰਦ ਨਾਰੀਆਂ। ਭਾਈ ਬਾਣੀਆ ਰਾਜ ਬਹਾਲ ਕੇ ਤੇ, ਉੱਥੇ ਲਾਈ ਨਾ ਜਰਾ ਵੀ ਡੇਰ ਯਾਰਾ। ਵੜੇ ਆਣ ਡੇਰੇ ਸੱਚ ਬੋਲ ਮੇਰੇ, ਦੀਆ ਹੁਕਮ ਸੁਲਤਾਨ ਜੀ ਫੇਰ ਯਾਰਾ। ਕਰੋ ਕੂਚ ਡੇਰਾ ਨਹੀਂ ਡੇਰ ਕੋਈ, ਹੋਣ ਦੇਵਣੀ ਨਹੀਂ ਸਵੇਰ ਯਾਰਾ। ਪੈਂਡਾ ਦੂਰ ਦਾ ਦਿਨਾਂ ਦਾ ਕੰਮ ਕੋਈ ਨਾ, ਸਾਲ ਵਿੱਚ ਜੋ ਹੋਣੇ ਅਜਮੇਰ ਯਾਰਾ। ਲਵੋ ਬਿਸਤਰੇ ਬੰਨ੍ਹ ਹੁਣ ਚੱਲਣੇ ਨੂੰ, ਦਿਲੋਂ ਦਿਓ ਦਲਿੱਦਰ ਨੂੰ ਗੇਰ ਯਾਰਾ। ਹੁਕਮ ਸੁਣਦਿਆਂ ਫੌਜ ਤਿਆਰ ਹੋਈ, ਲਏ ਲੱਦੇ ਅਸਬਾਬ ਨੂੰ ਫੇਰ ਯਾਰਾ। ਬੜੇ ਤੜਕੇ ਕੂਚ ਬਜਾ ਚੱਲੇ, ਭਾਵੇਂ ਲਈ ਸੀ ਨੀਂਦ ਨਾ ਘੋਰ ਯਾਰਾ। ਚੜ੍ਹੀ ਗਰਦ ਅਸਮਾਨ ਕੋ ਜਾਵੰਦੀ ਹੈ, ਸਾਰੇ ਦਿਸਦਾ ਘੋਰ ਅੰਧੇਰ ਯਾਰਾ। ਦਿਨ ਤਿੰਨ ਤੇ ਤਿੰਨ ਹੀ ਜਾਣ ਰਾਤਾਂ, ਤੁਰੇ ਜਾਵੰਦੇ ਸੀ ਬੱਗੇ ਸ਼ੇਰ ਯਾਰਾ। ਨਿਰਬਰ ਘਾਟ ਤੇ ਲਾਏ ਕਿਸ਼ੋਰ ਡੇਰੇ, ਰੋਟੀ ਕਰਨ ਲੱਗੇ ਇੱਕੇ ਵੇਰ ਯਾਰਾ।
ਬਾਂਕਾ ਸਿੰਘ ਇਸ਼ਨਾਨ ਨੂੰ ਕਰਨ ਗਿਆ, ਹੋਰ ਸੈਂਕੜੇ ਜਵਾਨ ਸੀ ਨਾਲ ਭਾਈ। ਉੱਤੇ ਘਾਟ ਦੇ ਚੀਰ ਉਤਾਰ ਕੇ ਤੇ ਜਲ ਵਿੱਚ ਮਾਰੇ ਛਾਲ ਭਾਈ। ਲੱਗੇ ਕੁੱਦਣੇ ਮੌਜ ਦੇ ਨਾਲ ਸਾਰੇ, ਦੁੱਖ ਦੂਰ ਹੋਏ ਖੁਸ਼ਹਾਲ ਭਾਈ। ਨਹੀਂ ਇੱਕ ਦਾ ਹਾਣ ਪਰਵਾਣ ਇੱਕੇ, ਜਿਹੜੀ ਕਰੂਗਾ ਬਾਤ ਕਮਾਲ ਭਾਈ। ਵਿੱਚ ਤਰਦੀਆਂ ਫਿਰਨ ਜੋ ਪੁਤਲੀਆਂ ਸੀ, ਕੀਨਾ ਬਾਂਕੇ ਨੇ ਉਹਨਾਂ ਤੇ ਖਿਆਲ ਭਾਈ। ਕਰ ਕੁੱਲ ਇਸ਼ਨਾਨ ਜੋ ਬਾਹਰ ਆਏ, ਤਨ ਕੱਪੜੇ ਲੀਏ ਜੋ ਡਾਲ ਭਾਈ। ਬਾਂਕਾ ਸਿੰਘ ਨੇ ਦਿਲੋਂ ਆਨੰਦ ਹੋ ਕੇ ਇੱਕ ਪੁਤਲੀ ਲਈ ਉਠਾਲ ਭਾਈ। ਡੇਰੇ ਵਿੱਚ ਲਿਆਣ ਕਿਸ਼ੋਰ ਚੰਦਾ, ਸੁਲਤਾਨ ਕੋ ਰਿਹਾ ਦਖਾਲ ਭਾਈ। ਬੈਠਾ ਰੰਗਲੇ ਪਲੰਗ ਸੁਲਤਾਨ ਰਾਜਾ, ਵੇਖੇ ਪੁਤਲੀ ਨੂੰ ਨਿਗਾਹ ਧਾਰ ਪਿਆਰੇ। ਕਿਨੇ ਘੜੀ ਪ੍ਰਤੀਤ ਨੂੰ ਲਾਏ ਕੇ ਤੇ, ਉੱਤੇ ਕਰੀ ਹੈ ਜੋ ਮੀਨਾਕਾਰ ਭਾਰ ਪਿਆਰੇ। ਲੱਤੋਂ ਪਕੜ ਸੁਲਤਾਨ ਮਜ਼ਬੂਤ ਕਰਕੇ, ਪਾਵੇ ਨਾਲ ਜੋ ਠੋਰ ਦਾ ਮਾਰ ਪਿਆਰੇ। ਸੀਸ ਟੁੱਟ ਕੇ ਧਰਤ ਤੇ ਜਾਏ ਡਿੱਗਾ, ਕਈ ਦੇਖਦੇ ਸੀ ਨਿਗਾਹ ਮਾਰ ਪਿਆਰੇ। ਜਾਨੀ ਚੋਰਟੇ ਨੇ ਸੀਸ ਚੁੱਕ ਲਿਆ, ਵਿੱਚੋਂ ਦੇਖਦਾ ਖੂਬ ਨਿਹਾਰ ਪਿਆਰੇ। ਪੋਲ ਭਰੀ ਸੀ ਨਾਲ ਜੋ ਕਾਗਜ਼ਾਂ ਦੇ, ਕੁੱਲ ਕੱਢ ਲਏ ਹੱਥ ਪਸਾਰ ਪਿਆਰੇ। ਮੂਹਰੇ ਰੱਖ ਤੇ ਸਭ ਸੁਲਤਾਨ ਕੇ ਜੋ, ਰਾਜਾ ਦੇਖਦਾ ਦਿਲੋਂ ਵਿਚਾਰ ਪਿਆਰੇ। ਜਿਉਂ ਜਿਉਂ ਪੜ੍ਹੇ ਤਾਂ ਰੰਗ ਸਫੈਦ ਹੋਵੇ, ਕਦੇ ਪੀਲੜਾ ਜਰਦ ਵਿਸਾਰ ਪਿਆਰੇ। ਕਦੇ ਬੁੱਲ੍ਹੀਆਂ ਦੰਦੀਆਂ ਵਿੱਚ ਲੈਂਦਾ, ਕਦੇ ਰੱਬ ਦਾ ਨਾਮ ਚਿਤਾਰ ਪਿਆਰੇ। ਭੁੱਲ ਗਿਆ ਜੋ ਹੱਸਣਾ ਖੇਡਣਾ ਸੀ, ਮੱਥੇ ਤਿਉੜੀਆਂ ਪੈ ਗਈਆਂ ਚਾਰ ਪਿਆਰੇ। ਸਭ ਹੱਸਣੇ ਤੋਂ ਦੇਖ ਗੁੰਮ ਹੋ ਗਏ, ਜਾਨੀ ਆਖਦਾ ਅਰਜ਼ ਗੁਜ਼ਾਰ ਪਿਆਰੇ। ਦੱਸੋ ਖੋਲ੍ਹ ਹਵਾਲ ਕੀ ਲਿਖਿਆ ਹੈ, ਅਸੀਂ ਦੇਖ ਹੋਏ ਅਵਾਜ਼ਾਰ ਪਿਆਰੇ। ਪੜ੍ਹ ਇਸ ਨੂੰ ਤੁਸੀਂ ਖਾਮੋਸ਼ ਹੋ ਗਏ, ਅੱਗੇ ਹੱਸਦੇ ਸੀ ਵਾਰ-ਵਾਰ ਪਿਆਰੇ। ਸਾਨੂੰ ਹੋ ਗਿਆ ਭਰਮ ਕਿਸ਼ੋਰ ਚੰਦਾ, ਦੱਸੋ ਏਸ ਦਾ ਜੀ ਸਮਾਚਾਰ ਪਿਆਰੇ।